ਹੈਲੋ ਜੀ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ? ਉਮੀਦ ਕਰਦੇ ਸਾਰੇ ਜਣੇ ਬਹੁਤ ਵਧੀਆ ਹੋਵੋਗੇ। ਇੱਥੇ ਹੈਗਾ ਆਪਣਾ, ਅੱਜ ਹੈਗੀ ਤਿੰਨ ਤਰੀਕ ਤੇ ਦਿਨ ਹੈਗਾ ਆਪਣਾ ਅੱਜ ਬੁੱਧਵਾਰ ਦਾ ਦਿਨ ਵਾ। ਤੇ ਬਾਰਿਸ਼ ਰਾਤ ਦੀ ਫੇਰ ਪੈ ਗਈ ਹੈ। ਤਿੰਨ ਤਰੀਕ ਤੱਕ ਜਿਹੜੀ ਬਾਰਿਸ਼ ਦੱਸੀ ਹੈ ਨਾ, ਫੇਰ ਪੈਂਦੀ ਪਈ ਆ। ਰਾਤ ਰਾਤ ਫੇਰ ਪਾਣੀ ਜਿਹੜਾ ਆ ਗਿਆ ਨਾ। ਇਹ ਰੋਜ਼ ਦਾ ਹੀ ਕੰਮ ਆ, ਮਤਲਬ ਜਦੋਂ ਬਾਰਿਸ਼ਾਂ ਹਟਣੀਆਂ ਤੇ ਪਾਣੀ ਹਟਣਾ ਵਾ, ਨਹੀਂ ਤੇ ਨਹੀਂ ਹਟਣਾ ਹੈਗਾ। ਇੱਕ ਤਰੀਕਾ ਅਪਣਾਇਆ, ਬਾਹਰ ਜਿਹੜਾ ਡੱਕਾ ਉਹ ਬੰਦ ਕੀਤਾ ਤੇ ਉੱਥੇ ਮੋਟਰ ਲਾਈ, ਬਾਹਰ ਨੂੰ ਪਾਣੀ ਜਾਂਦਾ ਪਿਆ ਕਿ ਇੰਨਾ ਕੁ ਜਿੰਨਾ ਪਾਣੀ ਆਇਆ ਉਹ ਬਾਹਰ ਨਿਕਲ ਜੇ। ਮੈਂ ਥੜੀ ਤੋਂ ਤੇ ਕਾਫੀ ਜ਼ਿਆਦਾ ਨੀਚੇ ਆ, ਰਸੋਈ 'ਚ ਆਇਆ ਥੋੜ੍ਹਾ ਬਹੁਤਾ ਤੇ ਇਹ ਕੱਢ ਲੈਂਦੇ ਹਾਂ। ਤੇ ਦਿਨ ਵੈਸੇ ਨਿੱਤਰਨ ਡਿਆ ਵਾ। ਛੇ ਵਜੇ ਤੱਕ, ਸ਼ਾਮੀ ਛੇ ਵਜੇ ਤੱਕ ਬਾਰਿਸ਼ ਦੱਸੀ ਆ, ਪਰ ਅੰਦਰ ਨਹੀਂ ਆਇਆ ਹੈਗਾ, ਸਿਰਫ ਬਾਹਰ ਬਾਹਰ ਤੱਕ ਹੀ ਆ। ਚਲ ਉਹ ਨਿਕਲ ਜੂਗਾ ਹਨਾ, ਤੇ ਫਿਰ ਬਾਹਰ ਫਿਰ ਡੱਕੇ ਲਾ ਦਾਂਗੇ ਹਨਾ। ਵੈਸੇ ਤਾਂ ਬੜੇ ਤਰੀਕੇ ਫੇਸਬੁੱਕ 'ਤੇ ਜਾਂ ਯੂਟਿਊਬ 'ਤੇ ਵਾਇਰਲ ਹੋਣ ਡੇ ਵੀ ਜਿਨ੍ਹਾਂ ਦੇ ਮਕਾਨ ਨੀਵੇਂ ਆ ਉਹਨਾਂ ਵਾਸਤੇ ਟਰਿੱਕ ਹਨਾ। ਬਟ ਸਾਡੀ ਗਲੀ ਨਾ, ਸਾਡੀ ਜਿਹੜੀ ਨਾਲੀਆਂ ਵਾ ਨਾ ਨੀਚੇ ਆ ਤੇ ਗਲੀ ਸਾਡੀ ਉੱਪਰ ਵਾ, ਉੱਚੀ ਆ, ਤੇ ਹੱਲ ਹੱਲ ਨਹੀਂ ਹੈਗਾ ਇਹਦਾ, ਕੋਈ ਨਹੀਂ ਹੱਲ ਹੈਗਾ। ਇਸ ਕਰਕੇ ਸਾਨੂੰ ਤੇ ਨਹੀਂ ਤੇ ਸਮਾਨ ਅਜੇ ਉੱਪਰ ਹੀ ਪਿਆ, ਅਸੀਂ ਰੱਖਿਆ ਹੀ ਨਹੀਂ ਸਮਾਨ, ਸਾਂਭਿਆ ਹੀ ਨਹੀਂ ਆ। ਤੇ ਜਿੱਥੇ ਜਿੱਥੇ ਪਿਆ ਵਾ ਉੱਥੇ ਪਿਆ ਹੀ ਰਵੇ ਸਮਾਨ ਹੈ ਨਾ, ਕੋਈ ਪਤਾ ਨਹੀਂ ਹੁੰਦਾ ਪਾਣੀ ਦਾ ਵੀ ਉੱਪਰ ਆ ਜੇ ਪਾਣੀ, ਤਦ ਕਰਕੇ। ਤੇ ਇੱਥੇ ਨਮਿਸ਼ ਦੀ ਲੱਗਦੀ ਪਈ ਆ ਕਲਾਸ, ਸਕੂਲ ਦੀ ਕਲਾਸ ਲੱਗਦੀ ਪਈ, ਤੇ ਉਹ ਦੂਜਾ ਬੈਠਾ ਵਾ। ਕੱਲ੍ਹ ਵੀ ਪਾਣੀ ਕੱਢਿਆ ਸੀ, ਅੱਜ ਫੇਰ ਪਾਣੀ ਆ ਗਿਆ ਵਾ। ਰੋਜ਼ ਰੋਜ਼ ਨਾ ਬੜੀ ਦਿੱਕਤ ਹੁੰਦੀ ਆ। ਹੁਣ ਬਾਰਿਸ਼ਾਂ ਨਹੀਂ ਪੈਣੀਆਂ ਚਾਹੀਦੀਆਂ ਯਾਰ, ਮਤਲਬ ਜਿਨ੍ਹਾਂ ਦੇ ਘਰ ਪਾਣੀ ਜਿਨ੍ਹਾਂ ਦਾ ਹੈ ਨਾ, ਤੇ ਉਹਨਾਂ ਨੂੰ ਵੀ ਬਹੁਤ ਜ਼ਿਆਦਾ ਔਖਾ ਹੁੰਦਾ ਬਾਰਿਸ਼ਾਂ 'ਚ ਨਾ ਬਹੁਤ। ਮੈਂ ਕਹਿੰਦੀ ਹੁਣ ਗਰਮੀਆਂ 'ਚ ਸਰਦੀਆਂ ਹੁੰਦੀਆਂ ਤੇ ਪਤਾ ਨਹੀਂ ਕੀ ਹਾਲ ਹੋਣਾ ਸੀ ਨਾ ਛੋਟੇ ਛੋਟੇ ਬੱਚਿਆਂ ਦਾ, ਬਹੁਤ ਹੀ ਬੁਰਾ ਹਾਲ ਹੋਣਾ ਸੀ। ਨਹੀਂ ਤੇ ਫਿਰ ਹਾਲੇ ਰੋਟੀ ਵਗੈਰਾ ਪਕਾਉਣ ਵਾਲੀ ਹੈ, ਨਾਸ਼ਤਾ ਬਣਾਉਣ ਵਾਲਾ, ਅਜੇ ਗਿਆਰਾਂ ਵੱਜ ਗਏ ਆ। ਪਾਣੀ ਵੱਲ ਵੇਖਣ ਡੇ ਆ, ਪਾਣੀ ਵੱਧ ਨਾ ਜਾਏ, ਬਹੁਤ ਔਖਾ ਵਾ ਜੀ। ਪਾਣੀ ਇੱਥੇ ਕੱਢ ਲੈਂਦੇ ਹਾਂ ਵਿਹੜੇ ਦਾ, ਕਿਉਂਕਿ ਵਿਹੜੇ ਦਾ ਨਾ ਜਾਂਦਾ ਹੀ ਨਹੀਂ ਪਿਆ ਪਾਣੀ। ਅੱਗੇ ਪਿੱਛੋਂ ਇਹ ਹੁੰਦਾ ਸੀ ਕਿ ਚੱਲ ਜਾਂਦਾ ਸੀ ਪਾਣੀ, ਹੁਣ ਨਾ ਵੱਡੇ ਜਿਹੜੇ ਨਾਲੇ ਆ ਨਾ ਸਾਡੇ ਲੋਕਲ ਏਰੀਏ ਦੇ, ਬਹੁਤ ਜ਼ਿਆਦਾ ਭਰੇ ਆ ਤੇ ਉਹਦੇ ਕਰਕੇ ਕੂੜਾ ਅੜਿਆ ਰਹਿੰਦਾ, ਪਾਣੀ ਜਾਂਦਾ ਹੀ ਨਹੀਂ ਗਾ। ਨਹੀਂ ਤਾਂ ਨਾ ਵਿਦਇਨ ਮਤਲਬ ਤਿੰਨ ਜਾਂ ਚਾਰ ਮਿੰਟ 'ਚ ਹੀ ਵਿਹਲਾ ਹੋ ਜਾਂਦਾ ਹੁੰਦਾ ਸੀ ਵਿਹੜਾ ਤੇ ਕੋਈ ਦਿੱਕਤ ਨਹੀਂ ਹੁੰਦੀ। ਹੁਣ ਜਿਹੜਾ ਬਾਲਟੀਆਂ ਨਾਲ ਬਾਹਰ ਕੱਢਣਾ ਪੈਂਦਾ, ਬੜਾ ਔਖਾ ਜੀ। ਕਦੀ ਮਤਲਬ ਰੋਜ਼ ਦਿਹਾੜੀ ਇਹ ਕੰਮ ਹੋ ਗਿਆ ਕਿ ਪਾਣੀ ਆਉਣਾ, ਪਤਾ ਨਹੀਂ ਰੱਬ ਨੂੰ ਤਰਸ ਨਹੀਂ ਆਉਂਦਾ ਯਾਰਾ। ਮਤਲਬ ਬੱਚਿਆਂ ਨੂੰ ਲੈ ਕੇ ਮੈਂ ਇੱਦਾਂ ਕਰਦੀ ਰਹਿੰਦੀ, ਮਾਸਾ ਵੀ ਨਹੀਂ ਤਰਸ ਆਉਂਦਾ ਹੈ ਨਾ। ਤੇ ਤੇ ਮੰਮੀ ਵੀ ਆ ਗਏ ਸੀ ਤੇ ਉਹ ਕਿਤੇ ਬਾਜ਼ਾਰ ਗਏ ਸੀ ਤੇ ਆਉਂਦੇ ਆਉਂਦੇ ਚੱਲ ਕਹਿੰਦੇ ਮੈਂ ਗੰਨੂ ਨਾਲ ਖੇਡ ਆਉਂਦੀ ਹਾਂ ਨਾ, ਤੇ ਦੋ ਕੁ ਮਿੰਟ ਆ ਗਏ ਤੇ ਦਸ ਪੰਦਰਾਂ ਦਸ ਕੁ ਮਿੰਟ ਬੈਠੇ ਹੋਣੇ ਤੇ ਫਿਰ ਚਲੇ ਗਏ।
ਜਿਹੜੇ ਸੀ ਬੱਚਿਆਂ ਵਾਸਤੇ ਹੈ ਨਾ, ਛੋਟੀ ਮੋਟੀ ਚੀਜ਼ ਜਿਹੜੀ ਵੀ ਖਾਣ ਨੂੰ ਲਿਆਉਣੀ ਉਹ ਲਿਆਏ ਸੀ।
ਲਓ ਜੀ, ਸ਼ਾਮ ਦੇ ਹੋ ਗਏ ਸਾਢੇ ਚਾਰ ਵੱਜ ਗਏ ਆ।
ਤੇ
ਸਾਰਾ ਪਾਣੀ ਕੱਢ ਨਹਾ ਧੋ ਲਿਆ ਵਾ ਤੇ ਮਹਿੰਦੀ ਲਾਉਣ ਵਾਲੀ ਹੋ ਗਈ ਆ। ਉੱਠਿਆ ਤੇ ਭੁੱਖ ਲੱਗ ਗਈ ਆ। ਮੈਂ ਬੇਟੇ ਨੂੰ ਦੁੱਧ ਦੇ ਲਾਂ, ਨਾਲੇ ਕੁਛ ਖਵਾ ਲਵਾਂ ਹਨਾ, ਤੇ ਆਪ ਵੀ ਕੁਛ ਖਾ ਲੈਂਦੇ, ਭੁੱਖ ਲੱਗੀ ਆ। ਤੇ ਪਾਣੀ ਕੱਢ ਕੱਢ ਕੇ ਨਾ ਇੱਕਦਮ ਬੱਸ ਹੋ ਗਈ ਆ ਸਰੀਰ ਦੀ ਹਨਾ। ਇੱਕ ਵਾਰੀ ਬਹਿ ਜਾਈਏ ਨਾ, ਮੁੜ ਕੇ ਉੱਠਿਆ ਨਹੀਂ ਜਾਂਦਾ ਹੈਗਾ। ਮੈਂ ਸੋ ਗਈ ਕੰਬਲ ਲੈ ਕੇ ਤੇ ਬਸ ਫਿਰ ਉੱਠਿਆ ਨਹੀਂ ਗਿਆ। ਹੁਣ ਉੱਠੇ ਆ, ਹੁਣ ਬੇਟੇ ਨੂੰ ਉਠਾਇਆ ਵਾ ਤੇ ਇਹ ਐਪਲ ਉਹਨੂੰ ਵੀ ਦੇ ਲੈਣੀ ਐਪਲ।
ਮੈਨੂੰ ਤਾਂ ਭੁੱਖ ਲੱਗ ਜਾਂਦੀ ਜਦੋਂ ਮੈਂ ਉੱਠਾਂ ਨਾ, ਉਦੋਂ ਹੀ ਮੈਨੂੰ ਭੁੱਖ ਲੱਗ ਜਾਂਦੀ, ਕਿਉਂਕਿ ਬੱਚੇ ਨੂੰ ਮੈਂ ਫੀਡ ਕਰਾਉਂਦੀ ਹਾਂ ਨਾ, ਉਹਦੇ ਕਰਕੇ ਭੁੱਖ ਬੜੀ ਲੱਗਦੀ ਫਿਰ। ਅਤੇ ਮੈਂ ਕਿਹਾ ਚੱਲ ਐਪਲ ਪਿਆ ਵਾ, ਐਪਲ ਖਾ ਲੈਂਦੇ ਹੈ ਨਾ। ਜਿੰਨਾ ਮਰਜ਼ੀ ਖਾਓ ਨਾ, ਲੱਤਾਂ ਇੰਨਾ ਜ਼ਿਆਦਾ ਲੱਤਾਂ ਪੀੜ ਕਰਦੀਆਂ ਨਾ ਰਾਤ ਨੂੰ ਪਾਣੀ 'ਚ ਵੜ ਵੜ ਕੇ ਲੱਤਾਂ ਪੀੜ ਕਰਨ ਲੱਗ ਜਾਂਦੀਆਂ ਵਾ, ਕੋਈ ਹਾਲ ਨਹੀਂ ਆ।
ਮੈਂ ਲੈ ਕੇ ਆਈ ਦਲੀਆ, ਮੈਂ ਚੱਲ ਦਲੀਆ ਬਣਾਉਂਦੀ ਹਾਂ ਨਾ ਤੇ ਗੁੜ ਪਾ ਲੂੰਗੀ ਥੋੜ੍ਹਾ ਜਿਹਾ ਵਿੱਚ ਹੈ ਨਾ, ਮਿੱਠਾ ਖੰਡ ਨਹੀਂ ਪਾਉਂਗੀ, ਗੁੜ ਪਾਉਂਗੀ। ਚਲ ਸਾਰੇ ਖਾ ਲੈਣਗੇ ਹੈ ਨਾ, ਬੇਟੇ ਨੂੰ ਤਾਂ ਮੈਂ ਦੇਣਾ ਦੇਣਾ ਵਾ। ਅਤੇ ਦਲੀਆ ਬਣਾ ਲੈਂਦੇ ਹਾਂ। ਹੁਣ ਪੰਜ ਵਜੇ, ਸਾਢੇ ਪੰਜ ਦਾ ਟਾਈਮ ਹੋ ਗਿਆ, ਪੰਜ ਕੁ ਵਜੇ ਦਾ। ਅਤੇ ਧੁੱਪ ਐਨ ਬੜੀ ਵਧੀਆ ਲੱਗੀ, ਕੜਾਕੀ ਧੁੱਪ ਲੱਗੀ ਆ ਅਤੇ ਇੱਦਾਂ ਹੀ ਲੱਗਦੀ ਰਹੇ ਤਾਂ ਕੀ ਆ ਹੈ ਨਾ, ਸਾਡੇ ਵਰਗਿਆਂ ਨੂੰ ਕਲਪਾ ਦਿੰਦਾ ਰੱਬ ਇੱਕ ਵਾਰੀ ਹੈ ਨਾ, ਬਹੁਤ ਹੀ ਨੱਕ ਦੀਆਂ ਲਕੀਰਾਂ ਕੱਢ ਦਿੰਦਾ ਕਿ ਮਤਲਬ ਕਵਾਂਗੇ ਨਾ ਬੱਸ ਹੋ ਗਈ ਆ, ਉਹ ਵੀ ਨਹੀਂ, ਬੱਸ ਤੋਂ ਵੀ ਬੱਸ ਹੋ ਗਈ ਆ। ਮਤਲਬ ਦਲੀਆ ਬਣਾ ਲੈਂਦੀ ਪਹਿਲਾਂ।
ਜੀ ਸਾਰੇ ਪੁੱਛਦੇ ਸੀ ਕਿ ਮਤਲਬ ਤੁਹਾਡੇ ਪਰਿਵਾਰ 'ਚ ਕੌਣ ਕੌਣ ਵਾ ਜਾਂ ਤੁਹਾਡੇ ਹਸਬੈਂਡ ਕੀ ਕਰਦੇ ਆ, ਕਿੱਥੇ ਹੁੰਦੇ ਆ ਨਾ। ਅਤੇ ਵੇਖੋ ਜੀ, ਵਲੋਗ ਜਿਹੜੇ ਉਹ ਮੈਂ ਬਣਾਉਂਦੀ ਹਾਂ ਹੈ ਨਾ, ਅਤੇ ਇਹਦੇ ਵਿੱਚ ਤੁਹਾਨੂੰ ਮੈਂ ਦਿਖਦੀ ਹਾਂ, ਮੇਰੇ ਬੱਚੇ ਦਿਖਦੇ ਆ ਹੈ ਨਾ, ਜਿੰਨਾ ਕੁ ਮੈਨੂੰ ਅਲਾਊਡ ਵਾ ਹੈ ਨਾ। ਅਤੇ ਬਾਕੀ ਜਿੰਨਾ ਕੁ ਅਲਾਊਡ ਵਾ ਉਨਾ ਕੁ ਮੈਂ ਮਤਲਬ ਕਰਦੀ ਹਾਂ ਹੈ ਨਾ। ਮੈਂ ਦੇਖਦੀ ਹਾਂ, ਮੇਰੇ ਬੱਚੇ ਦੇਖਦੇ ਆ, ਕਾਫੀ ਆ ਹੈ ਨਾ। ਅਤੇ ਮੈਂ ਹੀ ਵਲੋਗ ਬਣਾਉਂਦੀ ਹਾਂ। ਅਤੇ ਹਸਬੈਂਡ ਦੀ ਗੱਲ ਤਾਂ ਉਹ ਮਤਲਬ ਫਰੀ ਅਜੇ, ਅਤੇ ਤਦ ਕਰਕੇ ਵਲੋਗਿੰਗ ਚੈਨਲ ਇਸੇ ਕਰਕੇ ਸ਼ੁਰੂ ਕੀਤਾ ਵੀ ਹੈ ਨਾ ਬੱਚਿਆਂ ਨੂੰ ਜਿਹੜਾ ਉਹ ਚੰਗੀ ਪਰਵਰਿਸ਼ ਦੇ ਸਕੀਏ, ਚੰਗੀ ਐਜੂਕੇਸ਼ਨ ਦੇ ਸਕੀਏ। ਅਤੇ ਘਰ ਦੇ ਹਾਲਾਤ ਤੁਸੀਂ ਵੇਖ ਹੀ ਲਏ ਆ ਹੈ ਨਾ, ਅਤੇ ਘਰਦਿਆਂ ਨੂੰ ਥੋੜ੍ਹਾ ਸਪੋਰਟ ਕਰੀਏ ਅਤੇ ਇਹੀ ਸੀ। ਅਤੇ ਪੜ੍ਹੇ ਲਿਖੇ ਹੋਣ ਦਾ ਜੀ ਕੋਈ ਫਾਇਦਾ ਨਹੀਂ ਜੇ ਮਤਲਬ ਨੌਕਰੀ ਵਗੈਰਾ ਨਹੀਂ ਹੈਗੀ ਹੈ ਨਾ। ਪੜ੍ਹੇ ਲਿਖੇ ਕੋਈ ਵੀ ਪੁੱਛ ਲਿਆ ਹਾਂ ਕੀ ਕੀਤਾ, ਅਤੇ ਕਰਨ 'ਤੇ ਕੁਛ ਨਹੀਂ, ਬੀ ਐਡ ਕਰ ਲਓ, ਐਮ ਏ ਕਰ ਲਓ, ਜੋ ਮਰਜ਼ੀ ਕਰ ਲਓ, ਮਤਲਬ ਨੌਕਰੀ ਨਾ ਦੇ ਬਰਾਬਰ ਹੀ ਆ ਸਾਡੇ ਇੱਧਰ ਪੰਜਾਬ 'ਚ। ਕਿੱਥੇ ਨੌਕਰੀ ਮਿਲਦੀ ਨਾ। ਬਹੁਤ ਅਪਲਾਈ ਕੀਤਾ, ਬੜਾ ਕੁਛ ਕੀਤਾ, ਬਟ ਕਿਤੇ ਵੀ ਨੌਕਰੀ ਨਹੀਂ ਮਿਲੀ। ਜੇ ਨੌਕਰੀ ਮਿਲੀ ਹੁੰਦੀ ਤਾਂ ਮਤਲਬ ਵਲੋਗਿੰਗ ਵੱਲ ਜਾਂ।
ਫਿਰ ਤੇ ਸੋਸ਼ਲ ਮੀਡੀਆ ਨਹੀਂ ਐਕਟਿਵ ਨਹੀਂ ਹੋਣਾ ਹੈਗਾ। ਇਹ ਤੇ ਮਜਬੂਰੀ ਹੈ ਕਿ ਹੈ ਨਾ ਆਪਣਾ ਮੈਨੂੰ ਨਾ ਸ਼ੁਰੂ ਤੋਂ ਜਿੱਦਾਂ ਆਦਤ ਪਈ ਹੈ ਨਾ, ਮਤਲਬ ਆਪ ਜੋਬ ਕਰਨੀ ਜਾਂ ਆਪਣੇ ਹੱਥ 'ਚ ਖੁਦ ਪੈਸਾ ਆਪ ਕਮਾਉਣਾ ਹੈ ਨਾ, ਆਪ ਖਰਚ ਕਰਨਾ, ਉਹਦਾ ਕੁਛ ਅਲੱਗ ਮਜ਼ਾ ਹੁੰਦਾ ਨਾ। ਅਤੇ ਤਦ ਕਰਕੇ ਚੈਨਲ ਖੋਲ੍ਹਿਆ ਵਾ। ਅਤੇ ਜੀ ਵੱਧ ਤੋਂ ਵੱਧ ਸਪੋਰਟ ਕਰਿਓ ਨਾ। ਕਰਦੀਆਂ ਵੀ ਮੇਰੀਆਂ ਭੈਣਾਂ ਬਹੁਤ ਸਪੋਰਟ ਕਰਦੀਆਂ, ਬਹੁਤ ਜ਼ਿਆਦਾ ਸਪੋਰਟ ਕਰਦੀਆਂ ਨਾ, ਲੋੜ ਤੋਂ ਵੱਧ ਸਪੋਰਟ ਕਰਦੀਆਂ ਵਾ ਹੈ ਨਾ। ਅਤੇ ਤੁਹਾਡੀ ਇਹੋ ਸਪੋਰਟ ਦੀ ਲੋੜ ਵਾ ਅਤੇ ਇਹੋ ਸਪੋਰਟ ਅੱਗੇ ਲੈ ਕੇ ਜਾਊਗੀ। I hope ਆ ਨਾ, ਬਹੁਤ ਯਕੀਨ ਆ ਬਾਬਾ ਦੀਪ ਸਿੰਘ 'ਤੇ ਕਿ ਉਹ ਜ਼ਰੂਰ ਮਤਲਬ ਮਦਦ ਕਰਨਗੇ ਹੈ ਨਾ, ਹੈਲਪ ਕਰਨਗੇ, ਸਭ ਦੀ ਮਦਦ ਕਰਦੇ ਆ ਨਾ, ਸਾਡੀ ਕਿਉਂ ਨਾ ਫਿਰ ਕਰਨਗੇ। ਅਤੇ ਮੇਰੇ ਬੱਚੇ ਵੇਖ ਲਓ ਇਹਦੇ ਵਿੱਚ ਅਤੇ ਮੈਂ ਵੇਖ ਲਓ ਨਾ, ਅਤੇ ਇਹੋ ਹੀ ਬਸ ਤੁਹਾਨੂੰ ਹੈ ਨਾ ਦਿਖਣਗੇ, ਜੋ ਮੇਰੇ ਹੱਥ ਵੱਸ ਆ ਨਾ ਉਹੀ ਮੈਂ ਕਰ ਸਕਦੀ ਹਾਂ। ਅਤੇ ਬਸ ਜੀ ਇਹੋ ਹੀ ਹੱਸਦੇ ਖੇਡਦੇ ਤੁਹਾਨੂੰ ਚਿਹਰੇ ਨਜ਼ਰ ਆਉਣਗੇ ਬਸ, ਹੈ ਨਾ। ਨਾਲੇ ਜੀ ਜੋਬ ਆ, ਭਾਵੇਂ ਘਰ ਤੋਂ ਬਾਹਰ ਕਰ ਲਓ, ਭਾਵੇਂ ਘਰ ਬਹਿ ਕੇ ਕਰ ਲਓ, ਹੈ ਨਾ। ਅਤੇ ਘਰ ਬਹਿ ਕੇ ਇਹ ਆ ਬੱਚਿਆਂ ਦੀ ਕੇਅਰ ਵੀ ਹੋ ਜਾਂਦੀ ਆ ਅਤੇ ਆਪਣਾ ਕੰਮ ਵੀ ਚਲੋ ਚੱਲ ਜਾਂਦਾ ਹੈ ਨਾ। ਅਤੇ ਜੇ ਬਾਹਰ ਜਾਵਾਂਗੇ ਤਾਂ ਫਿਰ ਬੱਚਿਆਂ ਵੱਲ ਧਿਆਨ ਨਹੀਂ ਦਿੱਤਾ ਜਾਂਦਾ, ਬੱਚੇ ਫਿਰ ਕਿੱਦਾਂ ਹੈ ਨਾ। ਅਤੇ ਤਦ ਕਰਕੇ ਜਿਹੜਾ ਉਹ ਵੀ ਚਲੋ ਘਰੋਂ ਹੀ ਕੰਮ ਸਟਾਰਟ ਕਰਦੇ ਹਾਂ। ਅਤੇ ਜਿਹੜਾ ਨੌਕਰੀ ਪੜ੍ਹੇ ਤੇ ਚਲੋ ਹੈ ਨਾ, ਮੈਂ ਦੱਸ ਵੀ ਦਊਂਗੀ ਤਾਂ ਕੀ ਕੋਈ ਕਰ ਲਏਗਾ ਕਿ ਮੈਂ ਕਿੰਨੀ ਪੜ੍ਹੀ ਹਾਂ ਜਾਂ ਕਿੱਦਾਂ ਹੈ ਨਾ। ਹਾਊਸ ਵਾਈਫ ਹਾਂ, ਬਸ ਇੰਨਾ ਕਾਫੀ ਆ। ਜਿੰਨਾ ਚਿਰ ਜੇ ਨੌਕਰੀ ਨਹੀਂ ਹੈਗੀ ਤਾਂ ਫਿਰ ਤਾਂ ਉਹ ਨਾ ਦੇ ਬਰਾਬਰ ਹੀ ਆ ਸਟੱਡੀ, ਮਤਲਬ ਬਿਲਕੁਲ ਉਹ ਜਿਹੜੇ ਸਰਟੀਫਿਕੇਟ ਉਹ ਧਰੇ ਧਰਾਏ ਰਹਿ ਜਾਂਦੇ, ਉਹ ਸਿਰਫ ਨਾ ਖਾਲੀ ਜਿੱਦਾਂ ਕਾਗਜ਼ ਹੁੰਦੇ ਨਾ, ਸਿਰਫ ਉਹੀ ਕਾਗਜ਼ ਹੀ ਰਹਿ ਗਏ ਆ ਜਿਹੜੇ ਫਾਈਲਾਂ 'ਚ ਲੱਗੇ ਹੁੰਦੇ ਨਾ, ਉਹੀ ਕਾਗਜ਼ ਹੀ ਆ ਬਸ, ਉਹਨਾਂ ਦਾ ਫਾਇਦਾ ਕੋਈ ਨਹੀਂ ਹੈਗਾ। ਅਤੇ ਪਹਿਲਾਂ ਜੋਬ ਕੀਤੀ, ਬੜੀ ਜੋਬ ਕੀਤੀ ਕੁਆਰੇ ਹੁੰਦਿਆਂ, ਹੁਣ ਨਹੀਂ ਅਤੇ ਉਹ ਨਹੀਂ ਆ ਹੈ ਨਾ। ਅਤੇ ਘਰ ਬਹਿ ਕੇ ਕਰਦੇ ਹਾਂ ਆਪਣਾ। ਅਤੇ ਵੱਧ ਤੋਂ ਵੱਧ ਸਪੋਰਟ ਕਰਿਓ, ਆਪਣਾ ਵਾਚ ਟਾਈਮ ਜਿਹੜਾ ਕੰਪਲੀਟ ਹੋ ਜੇ ਨਾ, ਸਬਸਕ੍ਰਾਈਬਰ ਆਪਣੇ ਪੂਰੇ ਹੋਣ ਵਾਲੇ ਆ ਅਤੇ ਆਪਣਾ ਵਾਚ ਟਾਈਮ ਕੰਪਲੀਟ ਹੋ ਜੇ, ਇੱਦਾਂ ਹੀ ਜਿਹੜਾ ਸਪੋਰਟ ਕਰਦੇ ਰਹੋ। ਅਤੇ ਕੋਈ ਵੇਖੋ ਵਾਲ ਖਿੱਚਦਾ, ਬੜੀਆਂ ਸ਼ੈਤਾਨੀਆਂ ਕਰਦੇ ਆ ਨਾ ਸਾਰੇ ਬੱਚੇ। ਭੈਣਾਂ ਦੇ ਮੈਸੇਜ ਵੀ ਆਉਂਦੇ ਆ, ਸਾਡੇ ਬੱਚੇ ਵੀ ਇੱਦਾਂ ਕਰਦੇ। ਬੱਚੇ ਆ ਤੇ ਬੱਚਿਆਂ ਨੇ ਕਰਨਾ ਹੀ ਆ ਨਾ ਜੀ, ਤੰਗ ਵੀ ਕਰਨਾ ਮਾਂ ਨੂੰ ਕਰਨਾ, ਪਰੇਸ਼ਾਨ ਕਰਨਾ ਵੀ ਮਾਂ ਨੂੰ ਕਰਨਾ, ਹੈ ਨਾ। ਅਤੇ ਚਲੋ ਜੀ ਆਪਾਂ ਨਾ ਆਹ ਦਲੀਆ ਬਣਾਇਆ, ਜਿੱਦਾਂ ਤੁਹਾਨੂੰ ਦੱਸਿਆ ਨਾ, ਦਲੀਆ ਆਪਾਂ ਖਾ ਲਿਆ ਅਤੇ ਤੁਹਾਨੂੰ ਗੁੜ ਪਾਇਆ ਸੀ ਵਿੱਚ ਅਤੇ ਉਹ ਬੜਾ ਵਧੀਆ ਜਿੱਦਾਂ ਬੋਲੀ ਹੁੰਦੀ ਨਾ, ਇੱਦਾਂ ਬਣ ਜਾਂਦਾ। ਅਤੇ ਜਿਹੜੀ ਧੁੱਪ ਲੱਗੀ ਸੀ ਅੱਜ, ਹੁਣ ਤੇ ਚੱਲ ਹਨੇਰਾ ਹੋਣ ਡਿਆ ਵਾ। ਸ਼ਾਮ ਦੇ ਵੱਜ ਗਏ ਕੋਈ ਸਾਢੇ ਸੱਤ, ਸਾਢੇ ਕੁ ਸੱਤ ਦਾ ਟਾਈਮ ਹੋ ਗਿਆ ਵਾ। ਅੱਜ ਕੱਪੜੇ ਫੇਰ ਨਹੀਂ ਧੁੱਪੇ ਕਿਉਂਕਿ ਪਾਣੀ ਤੁਹਾਨੂੰ ਪਤਾ ਆਇਆ ਸੀ ਅਤੇ ਮਸ਼ੀਨ ਜਿਹੜੀ ਬਾਹਰ ਹੀ ਨਹੀਂ ਨਿਕਲੀ ਹੈਗੀ, ਤਦ ਕਰਕੇ। ਗਨੂ ਮੇਰਾ ਵੇਖਦਾ ਮੰਮਾ ਕਿੱਥੇ ਨਾਲ ਗੱਲਾਂ ਕਰਦੀ ਹੈ ਨਾ। ਤੇ ਚਲੋ ਜੀ ਥੋੜ੍ਹੀ ਜਿਹੀ ਇੰਟਰੋਡਕਸ਼ਨ ਦੇਣੀ ਸੀ ਆਪਣੀ, ਦੇ ਦਿੱਤੀ ਆ, ਬਸ ਇੰਨੀ ਸੀ ਆਪਣੀ। ਹੋਰ ਵੀ ਕੋਈ ਤੁਹਾਡਾ ਸਵਾਲ ਹੋਏ, ਕੁਛ ਪੁੱਛਣਾ ਹੋਏ ਤਾਂ ਤੁਸੀਂ ਪੁੱਛ ਸਕਦੇ ਆ ਨਾ, ਤੇ ਦੱਸਾਂਗੇ ਤੁਹਾਨੂੰ ਹੌਲੀ ਹੌਲੀ। ਬਟ ਹੌਲੀ ਹੌਲੀ ਅੱਗੇ ਵਧਾਂਗੇ, ਹੌਲੀ ਹੌਲੀ ਅੱਗਾ ਅੱਗੇ ਪੈਰ ਜਿਹੜਾ ਉਹ ਪੁੱਟਾਂਗੇ ਤੁਹਾਡੇ ਨਾਲ ਨਾਲ। ਆ ਜਾਓ, ਚੱਲਦੇ ਉੱਪਰ। ਥੋੜ੍ਹੇ ਜਿਹੇ ਨਾ ਕੱਪੜੇ ਧੋਤੇ ਸੀ ਮੰਮੀ ਨੇ, ਮੈਂ ਕਿਹਾ ਚੱਲ ਲਾਹ ਲਿਆਉਂਦੀ ਇਹਨਾਂ ਪਹਿਲਾਂ ਬਾਰਿਸ਼ ਆਵੇ। ਤੇ ਕੱਪੜੇ ਨਾ ਤਿੰਨ ਤਿੰਨ ਚਾਰ ਚਾਰ ਦਿਨ ਫਿਰ ਪੈਂਡਿੰਗ ਹੋ ਜਾਂਦੇ ਆ, ਨਹੀਂ ਜਿਹੜੇ ਧੁੱਪਦੇ ਹੈਗੇ ਬਾਰਿਸ਼ ਦੀ ਵਜ੍ਹਾ ਨਾਲ। ਸੁੱਕਣੇ ਤੇ ਦੂਰ ਦੀ ਗੱਲ ਆ, ਸਾਡੇ ਤੇ ਧੁੱਪਣੇ ਵੀ ਨਹੀਂ ਆ। ਇੰਨੇ ਕੁ ਧੋਤੇ ਸੀ ਜਿੰਨੇ ਕੁ ਤਾਰ 'ਤੇ ਪਏ ਆ, ਤੇ ਉਹ ਲਾਹ ਲੈਣੀ ਮੈਂ ਇਹਨੂੰ ਪਹਿਲਾਂ ਕਿ ਭਿੱਜ ਜਾਣ, ਥੱਲੇ ਪਾ ਲੈਂਦੇ ਕੱਪੜੇ। ਬਨੇਰੇ ਵੀ ਵੇਖੋ ਕਿੱਦਾਂ ਸਿੱਲ ਨਾਲ ਭਰੇ ਬਹੁਤ ਹੀ ਹੈ ਨਾ। ਛੱਤ ਦਾ ਮਤਲਬ ਪੁਰਾਣੀਆਂ ਕੰਧਾਂ ਵਾ, ਤਦ ਕਰਕੇ ਨਾ ਡਰ ਜਿਹਾ ਲੱਗਦਾ ਵਾ। ਆਹ ਵੇਖੋ ਲੈਂਟਰ ਇੱਥੋਂ ਟੁੱਟਾ, ਆਹ ਲੈਂਟਰ ਟੁੱਟ ਗਿਆ ਪੂਰੀ ਨਾ, ਇਹਨੂੰ ਪੂਰਾ ਤੇੜਾਂ ਆਈਆਂ ਹੋਈਆਂ ਵਾ ਬਾਥਰੂਮ ਨੂੰ ਨਾ, ਉੱਪਰ ਜਿਹੜੀ ਮੌਂਟੀ ਨਾ, ਇਹਨੂੰ ਤੇੜਾਂ ਆਈਆਂ। ਪਰ ਡਰ ਲੱਗਦਾ ਵਾ ਕਿਤੇ ਕੋਈ ਕੰਧ ਨਾ ਡਿੱਗ ਜੇ, ਕੋਈ ਕੰਧ ਬਹਿ ਨਾ ਜਾਏ ਹੈ ਨਾ। ਇਸ ਗੱਲ ਦਾ ਬਹੁਤ ਡਰ ਲੱਗਦਾ ਵਾ। ਪਰਮਾਤਮਾ ਅਜੇ ਤੇ ਸੁੱਖ ਹੀ ਰੱਖੀ ਆ ਨਾ, ਸੁੱਖ ਹੀ ਰੱਖੇ। ਤੇ ਜਿੰਨਾ ਚਿਰ ਆਪਾਂ ਚਲੋ ਬਣਾਉਂਦੇ ਨਹੀਂ, ਉਨਾ ਚਿਰ ਪਰਮਾਤਮਾ ਸਾਥ ਦਿੰਦਾ ਰਵੇ।
ਕੱਪੜੇ ਲਾਹ ਲੈਂਦੀ ਹੁਣ। ਟਰਾਈਪੋਡ ਤੋਂ ਬਿਨਾਂ ਨਾ ਵੀਡੀਓ ਨਹੀਂ, ਕੈਮਰਾ ਰੱਖਿਆ ਨਹੀਂ ਜਾਂਦਾ ਹੈਗਾ।
ਇੰਟਰੋਡਕਸ਼ਨ ਤੁਹਾਨੂੰ ਆਪਣੀ ਦਿੱਤੀ ਹੈ ਥੋੜ੍ਹੀ ਬਹੁਤ ਹੀ, ਬਾਕੀ ਜਿਉਂ-ਜਿਉਂ ਆਪਣੀ ਵੀਡੀਓ ਵਾਇਰਲ ਹੁੰਦੀ ਜਾਊਗੀ ਤੁਹਾਡੇ ਨਾਲ ਹੋਰ ਜ਼ਿਆਦਾ ਖੁੱਲਾਂਗੇ ਹੈ ਨਾ, ਤੁਹਾਨੂੰ ਦੱਸਾਂਗੇ, ਸਾਰੀ ਚੀਜ਼ਾਂ ਤੁਹਾਡੇ ਨਾਲ ਸ਼ੇਅਰ ਕਰੂੰਗੀ, ਬਟ ਹੌਲੀ ਹੌਲੀ। ਅਜੇ ਤਾਂ ਡ ਮਤਲਬ ਪੌੜੀ ਦਾ ਇੱਕ ਪੈਰ ਵੀ ਨਹੀਂ ਰੱਖਿਆ ਗਿਆ ਮੇਰੇ ਕੋਲ।
ਵਾਹਵਾ ਹੀ ਧੋਣ ਲੱਗੋ ਤੇ ਫਿਰ ਇੱਕ ਅੱਧੀ ਤੇ ਦੋ ਫਿਰ ਕਿੰਨੇ ਹੀ ਧੁੱਪ ਜਾਂਦੇ ਆ ਕੱਪੜੇ। ਹੁਣ ਮੈਂ ਰੈਕ 'ਤੇ ਪਾ ਦਿੰਦੀ ਥੱਲੇ ਸੁੱਕਣੇ ਹੈ ਨਾ। ਵਲੋਗ ਇੱਕ ਭੈਣ ਕਹਿੰਦੀ ਬੜੇ ਵਧੀਆ ਹੁੰਦੇ ਆ ਨਾ, ਤੇ ਵਧੀਆ ਹੁੰਦੇ ਜੇ ਭੈਣ, ਫੁੱਲ ਵਾਚ ਕਰਿਆ ਕਰੋ ਹੈ ਨਾ। ਤੇ ਕੱਪੜਿਆਂ ਨੂੰ ਪਾ ਦਿੰਦੀ ਹੁਣ ਮੈਂ ਇੱਥੇ। ਜਦੋਂ ਇੱਧਰ ਪਾਣੀ ਆ ਜਾਂਦਾ ਨਾ, ਫਿਰ ਬਹੁਤ ਹੀ ਔਖਾ ਹੁੰਦਾ, ਕੱਢਣਾ ਬੜਾ ਔਖਾ ਹੁੰਦਾ ਵਾ। ਟਰਾਈਪੋਡ ਜਿਹੜਾ ਅਜੇ ਲਿਆ ਨਹੀਂ ਜਾਣ ਡਿਆ ਹੈਗਾ। ਵੇਖੋ ਜਦੋਂ ਲਿਆ ਗਿਆ ਉਦੋਂ ਤੁਹਾਨੂੰ ਵੀ ਵਿਖਾਉਂਗੀ ਹੈ ਨਾ। ਹਾਲੇ ਨਹੀਂ ਹੈਗਾ ਲਿਆ ਜਾਂਦਾ ਤੇ ਉਹ ਗੱਲ ਵੱਖਰੀ। ਹੁਣ ਰੈਕ ਕਿੱਥੇ ਗਿਆ? ਇੱਥੇ ਰੱਖ ਦਿੰਦੀ। ਮਸ਼ੀਨ ਨਾ ਭਰੀ ਪਈ, ਮਸ਼ੀਨ ਭਰੀ ਪਈ ਕੱਪੜਿਆਂ ਨਾਲ, ਪਰ ਧੋਣ ਦਾ ਵਾਹ ਹੈ ਨਹੀਂ ਗਾ।
ਆਂਟੀ ਆਉਂਦੇ ਨਹੀਂ ਪਏ ਹੈਗੇ, ਉਹਨਾਂ ਦੀ ਆਂਟੀ ਦਾ ਫੋਨ ਆਇਆ, ਛੱਤ ਚੋਂਦੀ ਪਈ ਆ ਤੇ ਜਿਹੜਾ ਮੈਂ ਆ ਨਹੀਂ ਸਕਦੀ ਹੈਗੀ ਨਾ, ਕੀ ਕਹਿਣਾ ਫਿਰ, ਉਹੋ ਜਿਹੇ ਦਿਨ ਤੇ ਚੱਲਣ ਡੇ ਆਪਣੇ ਤੇ ਵੀ ਇਦਾਂ ਹੀ ਹਨਾ, ਤੇ ਕਿਹਾ ਨਹੀਂ ਕੁਛ। ਵੇਖੋ ਹੁਣ ਸਵੇਰੇ ਆਏਗੀ ਸਵਖਤੇ ਆਂਟੀ, ਫਿਰ ਜਿਹੜਾ ਧੋਣਗੇ ਕੱਪੜੇ। ਇਹ ਤੇ ਗਿੱਲੇ ਗਿੱਲੇ ਪਾਤੇ ਕਿਉਂਕਿ ਮਸ਼ੀਨ ਉੱਪਰ ਚੜੀ ਆ, ਨਹੀਂ ਲੱਥਣ ਦੀ, ਤੇ ਫਿਰ ਆਹ ਗਿੱਲੇ ਜਿਹੜੇ ਪਾਉਣੇ ਪਏ ਉੱਪਰ। ਸ਼ਾਮ ਤੱਕ ਜੀ ਵਲੌਗ ਚਲੀ ਜਾਂਦਾ ਹਨਾ, ਤੇ ਡੇਲੀ ਹੁਣ ਤੇ ਮੈਂ ਪਾਉਣ ਲੱਗ ਗਈ ਵਲੌਗ, ਤੇ ਬਾਈ ਚਾਂਸ ਹਨਾ ਕੋਈ ਦਿੱਕਤ ਆ ਜਾਏ ਤੇ ਕੋਈ ਕਹਿ ਨਹੀਂ ਸਕਦੇ ਜੇ ਹਨਾ, ਤੇ ਕਈ ਵਾਰੀ ਹੋ ਵੀ ਜਾਂਦਾ ਵਾ। ਪੱਖਾ ਚਲਾ ਦਿੰਦੀ ਆ ਨਾ ਬਰਾਂਡੇ ਵਾਲਾ, ਫਿਰ ਐਨ ਸੁੱਕ ਜਾਂਦੇ ਆ। ਜਗ੍ਹਾ ਵੀ ਓਨੀ ਕੁ ਵਾ ਤੇ ਰੱਖਣ ਨੂੰ ਜਗ੍ਹਾ ਨਹੀਂ ਹੈਗੀ ਸਮਾਨ। ਲਓ ਜੀ, ਇੱਥੇ ਵਲੌਗ the and ਕਰ ਦਿੰਦੇ ਹਾਂ ਹਨਾ, ਜ਼ਿਆਦਾ ਫਿਰ ਲੰਬਾ ਹੋ ਜਾਂਦਾ ਵਲੌਗ, ਫਿਰ ਨਾ ਦੇਖਦਾ ਨਹੀਂ ਹੈਗਾ ਕੋਈ ਹਨਾ। ਕੱਪੜੇ ਸੁੱਕਣੇ ਪਾ ਕੇ ਬਸ ਜੀ ਵਲੌਗ the and ਕਰਦੇ ਹਾਂ। ਤੇ ਇਹ ਸੀ ਆਪਣਾ ਅੱਜ ਦਾ ਵਲੌਗ। I hope ਤੁਹਾਨੂੰ ਚੰਗਾ ਲੱਗਿਆ ਹੋਏ। ਚੰਗਾ ਲੱਗਿਆ ਤੇ ਵੀਡੀਓ ਲਾਈਕ ਸ਼ੇਅਰ ਕਰ ਦਿਆ ਕਰੋ, ਚੈਨਲ ਨੂੰ ਕਰ ਦਿਆ ਕਰੋ ਸਬਸਕ੍ਰਾਈਬ। ਮਿਲਦੇ ਹਾਂ ਕਿਸੇ ਅਗਲੇ ਵਲੌਗ 'ਚ, ਤਦ ਤੱਕ ਲਈ ਬਾਏ ਬਾਏ।
ਚਲੋ ਜੀ, ਇੱਥੇ ਹੀ ਪਾਠ ਕਰਦੇ ਕਰਦੇ ਵਲੌਗ ਦਾ ਕਰਦੇ ਹਾਂ ਜੀ ਐਂਡ। ਸ਼ਾਮ ਹੋ ਗਈ ਸੀ, ਮੈਂ ਕਿਹਾ ਚੱਲ ਪਾਠ ਕਰ ਲੈਂਦੇ, ਬੇਟੇ ਨੂੰ ਸਵਾਇਆ ਸੀ, ਉਹਦਾ ਹੀ ਲਾਲਚ ਹੁੰਦਾ ਕਿ ਜਦੋਂ ਉਹ ਸੋਵੇ ਉਦੋਂ ਪਾਠ ਕਰ ਲਾਂ ਮੈਂ ਹੈ ਨਾ। ਅਤੇ ਵਲੌਗ ਦਾ ਤਾਂ ਐਂਡ ਆਪਾਂ ਕਰਤਾ ਸੀ, ਮੈਂ ਕਿਹਾ ਚੱਲ ਇਹ ਜਾਂਦੇ ਜਾਂਦੇ ਵਿਖਾ ਦਿੰਦੇ ਹੈ ਨਾ। ਪਰਮਾਤਮਾ ਦਾ ਨਾਂ ਲੈਣਾ ਬਹੁਤ ਜ਼ਰੂਰੀ ਹੈ ਨਾ, ਦਿਹਾੜੀ 'ਚ ਇੱਕ ਵਾਰੀ ਤਾਂ ਲੈਣਾ ਚਾਹੀਦਾ, ਭਾਵੇਂ ਆਪਾਂ ਤੁਰਦੇ ਫਿਰਦੇ ਲਈਏ, ਭਾਵੇਂ ਕਿਸੇ ਵੀ ਰੂਪ ਵਿੱਚ ਲਈਏ ਹੈ ਨਾ, ਪਰਮਾਤਮਾ ਨੂੰ ਜ਼ਰੂਰ ਯਾਦ ਰੱਖਣਾ ਚਾਹੀਦਾ। ਚੰਗਾ ਜੀ, ਬਾਏ, ਵਾਹਿਗੁਰੂ ਜੀ।